ਸਤਿ ਸ੍ਰੀ ਅਕਾਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਸਬਸਕ੍ਰਾਈਬ ਕਰ ਲਓ YouTube ਤੇ ਜਾ ਕੇ। ਤੇ ਅੱਜ ਆਪਾਂ ਤ- ਸਾਬੋ ਤਲਵੰਡੀ ਸ੍ਰੀ ਦਮਦਮਾ ਸਾਹਿਬ ਪਹੁੰਚੇ ਹੋਏ ਹਾਂ ਟਰੈਕਟਰ ਲੈ ਕੇ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਕੌਣ ਕੌਣ ਕਹਿੰਦੀ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਉੱਤੇ ਆਇਆ, ਕਮੈਂਟ ਕਰਕੇ ਬਈ ਜਰੂਰ ਦੱਸ ਦਿਓ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਕੌਣ ਕੌਣ ਪਹੁੰਚਿਆ ਸੀ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਉੱਤੇ ਨਾ। ਤੇ ਟਰੈਕਟਰ ਜਿਹੜੇ ਆਏ ਹੋਏ ਤੁਹਾਨੂੰ ਆਪਾਂ ਵਿਖਾਉਣੇ, ਆ ਜਾਓ ਕਰਾਂ। ਵੀਡੀਓ ਨੂੰ ਬਈ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਤੇ ਆਪਣਾ ਜਿਹੜਾ ਕਹਿੰਦੀ ਵੀ ਜਿੱਥੇ ਟਰੈਕਟਰ ਖੜਦੇ ਨੇ, ਆਹ ਮੌੜਾਂ ਤੋਂ ਕਹਿੰਦੀ ਵੀ ਰਾਮੇ ਨੂੰ ਸਿੱਧੀ ਸੜਕ ਜਾਂਦੀ ਆ, ਉਹਦੇ ਉੱਤੇ ਟਰੈਕਟਰ ਖੜੇ ਹੁੰਦੇ ਨੇ। ਸਾਹ ਇੱਧਰ ਆ ਗਿਆ ਟਾਵਰ ਵੱਡਾ, ਇੱਥੇ ਆਪਣੇ ਟਰੈਕਟਰ ਖੜੇ ਹੁੰਦੇ ਨੇ, ਆਹ ਤੁਸੀਂ ਚੈੱਕ ਕਰ ਸਕਦੇ ਹੋ। ਤੇ ਅੱਜ ਪੰਦਰਾਂ ਮਾਡਲ ਸੀ ਜਿਹੜਾ ਸੇਲ ਹੋ ਗਿਆ ਆਪਣਾ, ਉਹ ਸਾਹਮਣੇ ਖੜਾ ਗਾ ਸੈਂਪਲ ਸਤਰੀ ਵਾਲਾ, ਫਾਈਬਰ ਸਤਰੀ ਵਾਲਾ ਖੜਾ, ਜੇ ਕਿਸੇ ਨੂੰ ਚਾਹੀਦਾ ਸੰਪਰਕ ਕਰ ਲਿਓ। ਤੇ ਵੀਹ ਮਾਡਲ ਖੜਾ, ਜੌਂਡੀਅਰ ਖੜਾ ਅਠਾਰਾਂ ਮਾਡਲ, ਤੇ ਵੀਹ ਮਾਡਲ ਅੱਠ ਸੌ ਪੰਜਾਹ ਉਹ ਖੜਾ ਗਾ, ਸੱਠ ਪਚਵੰਜਾ ਨਾ ਟਰਾਈ ਤੇ ਚੱਲੀ ਜਾਂਦਾ। ਬਾਕੀ ਦੇਖਦੇ ਆ ਸੇਲ ਹੋ ਗਏ ਨਾ, ਚੱਲੀ ਜਾਂਦਾ ਵੀ ਹੱਥ ਨੇ ਤੁਹਾਨੂੰ ਪਤਾ ਲੱਗ ਜੂ ਵੀ ਕਿਹੜੇ ਕਿਹੜੇ ਟਰੈਕਟਰ ਰਹਿ ਗਏ ਤੇ ਕਿਹੜੇ ਕਿਹੜੇ ਜਾਂਦੇ ਆ ਨਾ। ਤੇ ਬਾਕੀ ਜਿਹੜੇ ਵੀਰ ਜੁੜੇ ਹੋਏ ਨੇ ਆਪਣੇ ਨਾਲ ਪੁਰਾਣੇ ਫੇਸਬੁੱਕ YouTube ਦੇ ਉੱਤੇ, ਉਹ ਸਬਸਕ੍ਰਾਈਬ ਕਰ ਲਓ YouTube ਤੇ ਜਾ ਕੇ ਆਪਣੇ ਮਾਲਵਾ ਟਰੈਕਟਰ ਚੈਨਲ ਨੂੰ। ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ। ਜਿਵੇਂ ਇੱਧਰ ਸੋਨਾਲੀਕਾ ਖੜਾ ਗਾ, ਪੰਜ ਮਾਡਲ, ਇੱਕ ਲੱਖ ਤਰਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਤੇ ਅੱਠ ਸੌ ਪਚਵੰਜਾ ਆ ਗਿਆ ਇੱਧਰ, ਪੰਦਰਾਂ ਮਾਡਲ ਆ, ਇੱਕ ਲੱਖ ਤੀਹ ਹਜ਼ਾਰ ਡਿਮਾਂਡ ਹੈ। ਮੌਕੇ ਤੇ ਉੱਥੇ ਖੁੱਲੀ ਛੋੜ ਹੋ ਜੂਗੀ ਟਰੈਕਟਰ ਦੇ ਵਿੱਚੋਂ, ਪਾਰਟੀ ਨੇ ਬਾਹਰ ਜਾਣਾਗਾ। ਜੌਂਡੀਅਰ ਤਰਵੰਜਾ ਦਸ ਹੈਗਾ ਤੇ ਇਹ ਵਾਲਾ ਅੱਠ ਮਾਡਲ ਹੈਗਾ। ਤੇ ਉਧਰ ਸੋਨਾਲੀਕਾ ਸੱਤ ਸੌ ਪੰਜਾਹ, ਹਰਿਆਣਾ ਨੰਬਰ ਆ ਗਏ, ਉਹ ਪਰਲਾ ਪੰਜਾਬ ਨੰਬਰ ਆ। ਅੱਠ ਸੌ ਪਚਵੰਜਾ ਜਿਹੜਾ ਪੰਦਰਾਂ ਮਾਡਲ ਸੇਲ ਹੋ ਗਿਆ। ਪਰਲੀ ਸਾਈਡ ਤੇ ਫਾਰਮ ਟਰੈਕ ਸੱਠ ਖੜਾ, ਜੌਂਡੀਅਰ ਉਹ ਪੰਜਾਹ ਪੰਜਾਹ ਡੀ ਖੜਾ ਉੱਪਰੇ, ਪੰਜਾਹ ਪੰਜਾਹ ਡੀ ਖੜਾ ਗਾ। ਤੇ ਚਾਰ ਸੌ ਪਚੱਤਰ ਖੜਾ ਗਾ, ਬਵੰਜਾ ਦਸ, ਸੱਠ ਪਚਵੰਜਾ ਤੇ ਆਈਸਰ ਦੋ ਸੌ ਬਿਆਲੀ, ਅੱਠ ਸੌ ਪਚਵੰਜਾ ਗਿਆਰਾਂ ਮਾਡਲ। ਤੇ ਆਹ ਵੀਹ ਮਾਡਲ ਅੱਠ ਸੌ ਪਚਵੰਜਾ ਮਿੱਤਰੋ, ਸੋਲਾਂ ਦੇ ਟਾਇਰਾਂ ਵਾਲਾ, ਸਤਾਰਾਂ ਦੇ ਟਾਇਰ ਪਾਏ ਹੋਏ ਨੇ ਟਰੈਕਟਰ ਨੂੰ। ਤੇ ਆਹ ਜੌਂਡੀਅਰ ਤਰਵੰਜਾ ਦਸ ਹੈਗਾ, ਫਿਰ ਵੀ ਰਿਵਰਸ ਵੀਡੀਓ ਦੇ ਵਿੱਚ, ਡਬਲ ਡਿਸਟ੍ਰੀਬਿਊਟਰ ਦੇ ਵਿੱਚ। ਬਾਕੀ ਓਰੀਜਨਲ ਤੁਸੀਂ ਰਿਐਲਿਟੀ ਜਿਹੜੀ ਟਰੈਕਟਰ ਦੀ ਉਹ ਚੈੱਕ ਕਰ ਸਕਦੇ ਹੋ, ਪੂਰਾ ਸਾਫ਼ ਕਰੀ ਟਰੈਕਟਰ ਜਿਹੜਾ ਪਿਆ ਹੈਗਾ ਬਾਡੀ ਲਾਈਨ ਦਾ। ਤੇ ਅਰਜਨ ਛੇ ਸੌ ਪੰਜ ਅਲਟਰਾ, ਇਹ ਟਰੈਕਟਰ ਬਹੁਤ ਘੱਟ ਮਿਲਦਾ ਕਿਉਂਕਿ ਹੁਣ ਸੀ ਆਰ ਡੀ ਆ ਗਈ, ਇਹਨਾਂ ਦੀ ਮੰਗ ਜਿਹੜੀ ਬਹੁਤ ਡਿਮਾਂਡ ਵੱਧ ਆ ਗਈ। ਜਿਹੜੇ ਵੀ ਜਾਣਕਾਰ ਨੇ ਮਿੱਤਰੋ, ਸੰਪਰਕ ਕਰ ਲਿਓ। ਤੇ ਉਹ ਬਾਈ ਨਾਟ ਗਿਆ ਦੀ ਸੈਲਫ ਮਾਰਤੀ ਉਹਨੇ ਤਾਂ ਚੱਲਿਆ ਹੋਊ ਟਾਈਮ। ਸੋਨਾਲੀਕਾ ਸੱਠ ਵੀ ਖੜਾ, ਐਚ ਡੀ ਐਮ ਖੜਾ ਮਿੱਤਰੋ, ਚੈੱਕ ਕਰ ਸਕਦੇ ਹੋ ਐਚ ਡੀ ਐਮ ਸੋਨਾਲੀਕਾ, ਉਹ ਵੀ ਉੱਚਾ ਮਾਡਲ ਟਰੈਕਟਰ ਆ, ਅੱਠ ਸੌ ਪਚਵੰਜਾ। ਇੱਧਰ ਤੇਈ ਮਾਡਲ ਖੜਾ ਥ੍ਰੀ ਸਪੀਡ ਦੇ ਵਿੱਚ, ਪੀ ਬੀ ਤਿੰਨ ਉਨਾਹਠ ਗਿਆਰਾਂ ਜਿਹੜਾ ਹੈਗਾ, ਪੀ ਬੀ ਤਿੰਨ ਜੀ ਜ਼ੀਰੋ ਦੋ ਜ਼ੀਰੋ ਸੱਤ ਟਰੈਕਟਰ ਡੀ I ਹੋਇਆ ਮਿੱਤਰੋ। ਢਾਈ ਲੱਖ ਡਿਮਾਂਡ ਰੱਖੀ ਹੋਈ ਸੀ ਵੀਰ ਦੀ, ਮੌਕੇ ਦੇ ਉੱਤੇ ਇਹ ਵੀ ਜਿਹੜਾ ਰੇਟ ਹੋ ਜਾਊਗਾ। ਸੱਤ ਸੌ ਪੈਂਤੀ ਦੀ ਵੀ ਮਾਰਤੀ ਸੈਲ ਮਿੱਤਰੋ, ਛਿਆਨਵੇਂ ਸਤਾਨਵੇਂ ਮਾਡਲ ਆ, ਇਹ ਵੀ ਸੈਲ ਮਾਰਤੀ। ਤੇ ਆਹ ਟਰੈਕਟਰ ਜਿਹੜਾ ਇੱਕ ਲੱਖ ਪੰਦਰਾਂ ਹਜ਼ਾਰ ਦਾ ਵਿਕਿਆ ਸੀ ਆਈਸਰ। ਤੇ ਹੋਰ ਖੜੇ ਨੇ ਮਿੱਤਰੋ ਅਰਜਨ, ਉਹ ਪੁਰਾਣੇ ਮਾਡਲ ਖੜੇ ਨੇ, ਟਰਾਲੀਆਂ ਖੜੀਆਂ ਨੇ ਬਹੁਤ ਸਾਰਾ। ਇਹਦੇ ਬਹੁਤ ਜ਼ਿਆਦਾ ਸਮਾਨ ਜਿਹੜਾ ਤਲਵੰਡੀ ਏਸ਼ੀਆ ਦੀ ਇਹਦੀ ਸਭ ਤੋਂ ਵੱਡੀ ਮੰਡੀ ਹੈਗੀ ਤਲਵੰਡੀ ਸਾਬੋ ਟਰੈਕਟਰ ਮੰਡੀ, ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ ਜਿਹੜੀ ਇਹ ਭਾਰਤੀ ਸਭ ਤੋਂ ਵੱਧ ਟਰੈਕਟਰ ਜਿਹੜਾ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਉੱਤੇ ਆਉਂਦਾ। ਤੇ ਦੂਜੇ ਨੰਬਰ ਤੇ ਪਹੁੰਚਦਾ ਜਿਹੜਾ ਬਰਨਾਲਾ ਟਰੈਕਟਰ ਮੰਡੀ ਜਿਹੜੀ ਸੋਮਵਾਰ ਨੂੰ ਲੱਗਦੀ ਆ। ਤੇ ਜਿਹੜਾ ਬੁੱਧਵਾਰ ਵਾਲੇ ਦਿਨ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਜਿਹੜੀ ਉਹ ਇੱਥੇ ਲੱਗਦੀ ਹੈ ਮਿੱਤਰੋ, ਤਲਵੰਡੀ ਸਾਬੋ ਦਮਦਮਾ ਸ੍ਰੀ ਤਖਤ ਸ੍ਰੀ ਦਮਦਮਾ ਸਾਹਿਬ ਇੱਥੇ ਭਰਦੀ ਹੈ ਨਾ, ਸਭ ਤੋਂ ਵੱਡੀ ਮੰਡੀ ਹੈ ਜਿਹੜੀ ਭਰਦੀ ਆ। ਤੇ ਜਿਹੜੇ ਵੀਰਾਂ ਨੇ ਆਉਣਾ ਹੁੰਦਾ ਸੋਮਵਾਰ ਨੂੰ ਬਰਨਾਲਾ ਤੇ ਬੁੱਧਵਾਰ ਨੂੰ ਬੁੱਧਵਾਰ ਨੂੰ ਬੁੱਧਵਾਰ ਨੂੰ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਜਿਹੜੇ ਵੀਰ ਪਹੁੰਚਣਾ ਹੁੰਦਾ। ਜਿਹੜੇ ਵੀਰਾਂ ਨੂੰ ਨਹੀਂ ਪਤਾ, ਜਿਹੜੀ ਇਹ ਆਪਣੀ ਕਹਿੰਦੇ ਤਲਵੰਡੀ ਸਾਬੋ ਵਾਲੀ ਮੰਡੀ ਆ, ਇਹ ਇੱਕ ਥਾਂ ਭਰਦੀ ਆ ਸਾਰੀ। ਜਿਹੜੀ ਬਰਨਾਲੇ ਵਾਲੀ ਆ ਮਿੱਤਰੋ, ਉਹ ਦੋ ਥਾਈਂ ਭਰਦੀ ਆ। ਵਿੱਚ ਵੀਰ ਪੁੱਛਦੇ ਰਹਿੰਦੇ, ਅੱਧੇ ਤਰਕਸ਼ੀਲ ਵਾਲੀ ਸਾਈਡ ਉਤਰ ਜਾਂਦੇ ਨੇ, ਪੈਲਸ ਵਾਲੀ ਮੰਡੀ ਦਾ ਪਤਾ ਨਹੀਂ ਲੱਗਦਾ। ਬਰਨਾਲੇ ਦੀ ਮੰਡੀ ਜਿਹੜੀ ਟਰੈਕਟਰਾਂ ਦੀ, ਉਹ ਦੋ ਥਾਂ ਲੱਗਦੀ ਆ, ਵਿੱਚ ਵੀਰ ਪੁੱਛਦੇ ਰਹਿੰਦੇ, ਆਪਾਂ ਦੱਸ ਦਈਏ। ਤੇ ਜਿਹੜੀ ਤਲਵੰਡੀ ਸਾਬੋ ਵਾਲੀ, ਉਹ ਇੱਕ ਥਾਂ ਹੀ ਭਰਦੀ ਆ, ਕਿਉਂਕਿ ਇੱਕ ਥਾਂ ਉਹ ਤੱਕ ਪੰਪ ਤੱਕ, ਜਿਸ ਤੱਕ ਤੈਨੂੰ ਉਹ ਝੰਡਾ ਝੰਡਾ ਤਾਂ ਵੀ ਮਰ ਮਰਗਾੜ ਤੇ ਮੈਂ ਕਿਤੇ ਪੰਪ ਤੇ ਆ, ਉਹ ਪੰਪ ਤੱਕ ਜਿਹੜੀ ਫੁੱਲ ਭਰਦੀ ਹੈਗੀ ਗਾਹਾਂ ਤੱਕ। ਤੇ ਜਿਹੜੇ ਵੀ ਵੀਰ ਨੂੰ ਕੋਈ ਵੀ ਟਰੈਕਟਰ ਚਾਹੀਦਾ ਤਾਂ ਸੰਪਰਕ ਕਰ ਲਿਆ ਕਰੋ ਤੁਸੀਂ ਹਨਾ, ਤਲਵੰਡੀ ਸਾਬੋ ਟਰੈਕਟਰ ਮੰਡੀ ਚਾਹੇ ਬਰਨਾਲਾ ਟਰੈਕਟਰ ਮੰਡੀ ਤੇ, ਜੇ ਆਪਣੇ YouTube channel ਤੇ ਜਾ ਕੇ ਤੁਸੀਂ ਸਬਸਕ੍ਰਾਈਬ ਕਰਕੇ ਰੱਖ ਲਓ, ਵੀਡੀਓ ਜਿਹੜੀ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਤਲਵੰਡੀ ਸਾਬੋ ਮੰਡੀ ਦੀਆਂ ਨਾ, ਤੇ ਕਹਿ ਦਈਏ ਬਰਨਾਲਾ ਟਰੈਕਟਰ ਮੰਡੀ ਦੀਆਂ। ਬਾਕੀ ਟਰੈਕਟਰਾਂ ਦੀ ਕੰਡੀਸ਼ਨ ਵਗੈਰਾ ਤੁਹਾਨੂੰ ਸਾਰੀ ਵਗੈਰਾ ਦਿਖਾਉਂਦੀ ਰਹਾਂਗੇ। ਕਰ ਦਿਓ ਵੀਡੀਓ ਸ਼ੇਅਰ, ਧੰਨਵਾਦ। ਤੇ ਬਾਈ ਹੁਣੀ ਕਹਿੰਦੇ ਹੁਣ ਫੋਟੋ ਕਰਾਉਣੀ ਆ, ਟਰੈਕਟਰ ਲੈ ਕੇ ਚੱਲੇ ਨੇ ਮਿੱਤਰੋ, ਪੰਦਰਾਂ ਮਾਡਲ ਦੇਤਾ ਬਾਈ ਨੂੰ, ਬਹੁਤ ਬਹੁਤ ਵਧਾਈ। ਗੂੜੀ ਸੰਗਰ ਕਰ ਦਿਓ ਵੀਡੀਓ ਸ਼ੇਅਰ, ਧੰਨਵਾਦ ਜੀ।